ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਖੁੱਲ੍ਹਾ ਚੈਲੰਜ ਕਰਤਾ ਤੇ ਨਾਲ ਹੀ ਜਿਹੜੀ ਹੈ ਚੇਤਾਵਨੀ ਵੀ ਦੇਤੀ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਜੇਕਰ ਉਹਨਾਂ ਦਾ ਚੰਗਾ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਡਰਾਓ ਵੀ ਨਾ। ਤੇ ਹੁਣ ਕਿਉਂ ਵਕੀਲ ਭਾਲਦੇ ਫਿਰਦੇ ਹੋ? ਪਹਿਲਾਂ ਬਿਆਨਬਾਜ਼ੀ ਦਿੰਦੇ ਹੋ ਤੇ ਉਸ ਤੋਂ ਬਾਅਦ ਲੋਕਾਂ ਨੂੰ ਡਰਾ ਕੇ ਤੇ ਫੇਰ ਪਿੱਛੇ ਹਟ ਜਾਂਦੇ ਹੋ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਵੀ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਿੱਥੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਜਾਰੀ ਕੀਤਾ। ਸੁਣ ਕੇ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਲੋਕਾਂ ਨੂੰ ਡਰਾਉਣ ਦਾ ਕੰਮ ਕਰ ਰਹੇ ਆ। ਆਓ ਵੀਡੀਓ ਸੁਣਦੇ ਹਾਂ।
ਉਹ ਤਾਂ ਕੱਲ੍ਹ ਇੱਕ ਬੰਬ ਗਿਣਾਈ ਜਾਂਦਾ ਸੀ, 50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, AK-47 ਚੱਲ ਲੀਆਂ, ਬੰਬ ਫਟ ਲਏ, ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ।
ਲਓ ਜੀ, ਕਹਿੰਦੇ ਡਰਾਉਣ ਵਾਲੀ ਰਾਜਨੀਤੀ ਨਾ ਕਰੋ, ਮੁੱਦਿਆਂ ਦੀ ਰਾਜਨੀਤੀ ਜੇਕਰ ਹੋ ਸਕਦੀ ਹੈ ਤਾਂ ਉਹ ਕੀਤੀ ਜਾਵੇ ਤੇ ਰਾਜਨੀਤਿਕ ਬਿਆਨਾਂ ਦੇ ਵਿੱਚ ਇਹੋ ਜਿਹਾ ਲੋਕਾਂ ਨੂੰ ਡਰਾਉਣ ਵਾਲਾ ਬਿਆਨ ਨਾ ਦਿਆ ਕਰੋ। ਤੇ ਹੁਣ ਚਾਰੇ ਪਾਸੇ ਚਰਚਾ ਛਿੜੀ ਪਈ ਹੈ ਵੀ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਪਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਨੇ ਵੀ ਘੇਰ ਲਿਆ ਕਿਤੇ ਨਾ ਕਿਤੇ, ਤੇ ਪਤਾ ਲੱਗਦਾ ਹੈ ਵੀ ਹੁਣ ਲੋਕਾਂ ਨੂੰ ਡਰਾਉਣ ਦੀ ਵੀ ਰਾਜਨੀਤੀ ਜਿਹੜੀ ਆ ਨਵੇਂ ਤਰੀਕੇ ਨਾਲ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਕਿਵੇਂ ਲੱਗਿਆ ਇਹ ਬਿਆਨ, ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।